ਦੋਸਤੋ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਦੋਸਤ gurmeethathur। ਤੇ ਦੋਸਤੋ ਆਪਾਂ ਅਕਸਰ ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੀ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਨੂੰ ਬੁਰਾ ਮੰਨਦੇ ਨੇ, ਇਹਦੇ ਨੈਗੇਟਿਵ ਪੱਖ ਦੀ ਗੱਲ ਕੀਤੀ ਜਾਂਦੀ ਆ ਤੇ ਪੋਜ਼ਿਟਿਵ ਪੱਖ ਵੀ ਦੋਸਤੋ ਸੋਸ਼ਲ ਮੀਡੀਆ ਦੇ ਨਾਲ ਨਾਲ ਹੀ ਨੇ। ਤੇ ਅੱਜ ਆਪਾਂ ਸੋਸ਼ਲ ਮੀਡੀਆ ਦੇ ਇੱਕ ਪੋਜ਼ਿਟਿਵ ਪੱਖ ਦੀ ਗੱਲ ਕਰਾਂਗੇ। ਆਪਾਂ ਖੜੇ ਹਾਂ ਦੋਸਤੋ ਪਿੰਡ ਹਠੂਰ ਤੋਂ ਛੀਨੀਵਾਲ ਨੂੰ ਜਾਂਦੀ ਸੜਕ ਦੇ ਉੱਪਰ। ਇੱਥੇ ਸੂਏ ਦੇ ਉੱਪਰ ਇੱਕ ਪਾਂਧੀ ਪੁਲ ਦੀ ਟੁੱਟੀ ਹੋਈ ਸੀ ਸੱਜਣੋ, ਤੇ ਉਹ ਟੁੱਟੀ ਹੋਈ ਪਾਂਧੀ ਹੋਣ ਕਰਕੇ ਪਿਛਲੇ ਦਿਨੀ ਬੁੱਢਾ ਦਲ ਦੇ ਨਿਹੰਗ ਸਿੰਘਾਂ ਦਾ ਇੱਕ ਘੋੜਾ ਜਿਹੜਾ ਉਹ ਸੂਏ ਦੇ ਵਿੱਚ ਡਿੱਗ ਕੇ ਮਰ ਗਿਆ। ਤੇ ਉਹਦੀ ਇੱਕ video ਬਹੁਤ ਵਾਇਰਲ ਹੋਈ ਸੋਸ਼ਲ ਮੀਡੀਆ ਤੇ। ਤੇ ਉਸ video ਨੂੰ ਦੇਖਣ ਤੋਂ ਬਾਅਦ ਉਸ ਪਾਂਧੀ ਦੀ ਅੱਜ repair ਕੀਤੀ ਜਾ ਰਹੀ ਆ, ਉਹ ਬਣਾਈ ਜਾ ਰਹੀ ਆ। ਕੌਣ ਬਣਾ ਰਿਹਾ, ਕਿੰਨਾਂ ਨੇ ਇਹ ਸਾਰਾ ਖਰਚਾ ਕੀਤਾ ਹੋਇਆ, ਆਪਾਂ ਗੱਲਬਾਤ ਕਰਦੇ ਹਾਂ। ਮੇਰੇ ਨਾਲ ਪਿੰਡ ਹਠੂਰ ਦੇ ਹੀ ਕੁਝ ਸੱਜਣ ਖੜੇ ਨੇ, ਆਪਾਂ ਗੱਲਬਾਤ ਕਰਦੇ ਹਾਂ ਅੰਕਲ ਜੀ ਹੁਣਾਂ ਨਾਲ, ਜਿਨ੍ਹਾਂ ਨੇ ਜਿਨ੍ਹਾਂ ਦਾ ਪਰਿਵਾਰ ਇਸ ਪਾਂਧੀ ਨੂੰ ਬਣਾ ਰਿਹਾ ਵਾ ਤੇ ਨਾਲ ਦੋਸਤ ਨੇ ਜਿਹੜੇ ਉਹ ਹੈਲਪ ਕਰ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ, ਕਿਵੇਂ ਤੁਹਾਡੇ ਮਨ 'ਚ ਆਇਆ ਖਿਆਲ? ਉਸ ਦਿਨ ਮੇਰਾ ਖਿਆਲ ਤੁਸੀਂ ਨਹੀਂ ਸੀਗੇ ਜਿਹੜੇ ਦਿਨ ਘੋੜਾ ਡਿੱਗਿਆ, ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਹਦੇ ਬਾਰੇ ਤੇ ਕਿਵੇਂ ਤੁਸੀਂ ਇਹ ਸਾਰਾ ਖਰਚਾ ਕਰਨ ਦਾ ਸੋਚਿਆ, ਉਹ ਦੱਸੋ ਜ਼ਰੂਰ।
ਹਾਂ ਬਿਲਕੁਲ, ਮੈਂ ਹੈ ਨਹੀਂ ਸੀ। ਇਹ ਸਾਨੂੰ ਪਤਾ ਬਾਹਰੋਂ ਲੱਗਿਆ ਆਪਣੇ ਕਾਕੇ ਨੇ, ਜਦੋਂ ਮੇਰਾ ਮੁੰਡਾ ਬਾਹਰ ਆਸਟ੍ਰੇਲੀਆ 'ਚ ਆ, ਉਹਨੇ ਜਦੋਂ ਦੇਖੀ ਇਹ ਆਪਣੀ video ਵਾਇਰਲ ਹੋਈ ਵੀ ਵੀ ਸੂਏ ਦੇ ਵਿੱਚ ਘੋੜਾ ਡਿੱਗ ਕੇ ਮਰ ਗਿਆ, ਤਾਂ ਉਹਦੇ ਮਨ ਨੂੰ ਠੇਸ ਪੁੱਜੀ।
ਜੀ। ਹਾਂਜੀ। ਜੀ। ਹਾਂਜੀ।
ਤਾਂ ਉਹਨੇ ਕਿਹਾ, ਕਹਿੰਦਾ ਡੈਡੀ ਵੀ ਇਹ ਜਿਹੜੀ ਇਹਦੀ ਪੰਧ ਆ, ਇਹ ਤੂੰ ਜਿੰਨਾ ਵੀ ਖਰਚਾ ਹੁੰਦਾ ਇਹਦੇ ਕਰਕੇ ਇਹ ਬਣਾ, ਵੀ ਕੱਲ੍ਹ ਨੂੰ ਹੋਰ ਕੋਈ, ਇਹ ਤਾਂ ਚਲੋ ਜੋ ਹੋ ਗਿਆ ਹੋ ਗਿਆ, ਇਹਦਾ ਆਪਾਂ ਨੂੰ ਪਤਾ ਨਹੀਂ ਸੀਗਾ ਵੀ ਇਹ ਟੁੱਟੀ ਵੀ ਆ, ਕਿਉਂ ਸਾਡਾ ਉਧਰਲੇ ਪਾਸੇ ਪੱਤੀ ਦੂਜੇ ਪਾਸੇ ਘਰ ਆ, ਇੱਧਰ ਆਉਣਾ ਜਾਣਾ ਸਾਡਾ ਬਹੁਤ ਘੱਟ ਆ।
ਜੀ। ਹਾਂ
ਤੇ ਇਸ ਕਰਕੇ ਹੁਣ ਪਤਾ ਲੱਗ ਗਿਆ ਤਾਂ ਉਹਨੇ ਇਹ ਕਿਹਾ ਵੀ ਤੂੰ ਇਹਨੂੰ ਜਿੰਨੇ ਪੈਸੇ ਆਉਂਦੇ ਆ ਖਰਚ ਕਰਕੇ ਵੀ ਇਹਨੂੰ ਰੇਲਿੰਗ ਲਾ ਕੇ ਤੇ ਇਹਦਾ ਸੁਰੱਖਿਆ ਇਹਨੂੰ ਪ੍ਰਬੰਧ ਪੂਰਾ ਵਧੀਆ ਕਰ।
ਜੀ।
ਸੋ ਇਸ ਤਰ੍ਹਾਂ ਮੈਂ ਫਿਰ ਆਪਣੇ ਮਿਸਤਰੀ ਜਸਦੀਪ ਸਿੰਘ ਦੇ ਨਾਲ ਕਾਕੇ ਨਾਲ ਗੱਲਬਾਤ ਕੀਤੀ ਵੀ ਆਪਾਂ ਬੱਚਾ ਉੱਥੇ ਬਣਾਉਣੀ ਆ, ਰੇਲਿੰਗ ਲਾਉਣੀ ਆ। ਤਾਂ ਉਹਨੇ ਮੈਨੂੰ ਕਿਹਾ ਵੀ ਕੋਈ ਨਹੀਂ ਅੰਕਲ ਜੀ, ਆਪਾਂ ਜਦੋਂ ਕਹੋ ਤੁਸੀਂ ਆਪਾਂ ਜਾ ਕੇ ਤਿਆਰ ਕਰ ਦਾਂਗੇ। ਸੋ ਅੱਜ ਮੇਰੇ ਨਾਲ ਪੂਰਾ ਸਹਿਯੋਗ ਦੇ ਰਿਹਾ ਆ, ਨਾਲ ਮੇਰੇ ਆਪਣੇ ਬੱਚੇ ਮੇਰੇ ਇਹ ਵੀ ਖੜੇ ਹਨ, ਇਹਨਾਂ ਵੀ ਸਵੇਰ ਦੇ ਧੁੱਪ ਦੇ ਵਿੱਚ ਇੱਥੇ ਨਾਲ ਇਹ ਵੀ ਸੇਵਾ ਕਰ ਰਹੇ ਆ। ਸੋ ਇਹਦਾ ਸੇਵਾ ਤਾਂ ਆਹ ਦੇਖੋ ਹੀ ਰਲ ਮਿਲ ਕੇ ਹੀ ਹੁੰਦੀ ਆ, ਇਹ ਪਤਾ ਨਹੀਂ ਹੁੰਦਾ ਹੁੰਦਾ ਕਿਹਦੇ ਉੱਥੋਂ ਹੋਣੀ ਆ ਤੇ ਕਿਹਨੇ ਕਰਨੀ ਆ। ਕਿੰਨੇ ਚਿਰ ਦਾ ਇਹ ਮੇਰੇ ਖਿਆਲ ਪੱਚੀ ਤੀਹ ਸਾਲਾਂ ਦੀ ਇਸ ਤਰ੍ਹਾਂ ਹੀ ਟੁੱਟੀ ਪਈ ਸੀਗੀ। ਸੋ ਇਹ ਦੁੱਖ ਬਹੁਤ ਹੋਇਆ ਉਹਨਾਂ ਦਾ, ਘੋੜਾ ਵਿਚਾਰਿਆਂ ਦਾ ਲੱਖਾਂ ਦਾ ਘੋੜਾ ਡਿੱਗ ਗਿਆ। ਕੱਲ੍ਹ ਨੂੰ ਇੱਥੇ ਹੋਰ ਮਨੁੱਖ ਵੀ ਵਿੱਚ ਕੋਈ ਮੋਟਰਸਾਈਕਲ, ਕੋਈ ਸਾਈਕਲ ਵਾਲਾ, ਕੋਈ ਹੋਰ ਵੀ ਨੁਕਸਾਨ ਹੋਣ ਦਾ ਡਰ ਸੀਗਾ। ਸੋ ਚਲੋ ਪਰਮਾਤਮਾ ਨੇ ਇਹ ਸੇਵਾ ਲਾਈ, ਅਸੀਂ ਸੇਵਾ ਉਹ ਆਪਦੇ ਤਨੋਂ ਮਨੋਂ ਨਾਲ ਕੀਤੀ ਆ। ਮੈਂ ਇਹਨਾਂ ਸਾਰਿਆਂ ਵੀਰਾਂ ਦਾ ਜਿੰਨੇ ਮੇਰੇ ਨਾਲ ਸਵੇਰ ਦੇ ਇੱਥੇ ਧੁੱਪ ਦੇ ਵਿੱਚ ਖੜੇ ਆ, ਬਹੁਤ ਬਹੁਤ ਧੰਨਵਾਦ ਆ, ਬਹੁਤ ਰਿਣੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਅੰਕਲ ਜੀ ਉਹਨਾਂ ਨੇ ਦੱਸਿਆ ਵੀ ਇਹਨਾਂ ਦੇ ਬੇਟੇ ਨੇ ਬਾਹਰ video ਦੇਖੀ ਤੇ ਉਹ video ਨੂੰ ਦੇਖਣ ਤੋਂ ਬਾਅਦ ਉਹਨਾਂ ਨੇ ਇਹ ਜਿਹੜਾ ਪਾਂਧੀ ਆ ਉਹਨੂੰ ਬਣਾਉਣ ਬਾਰੇ ਸੋਚਿਆ ਤੇ ਅੰਕਲ ਜੀ ਉਹਨਾਂ ਨੂੰ ਫੋਨ ਕੀਤਾ। ਸੋ ਦੋਸਤੋ, ਮੈਂ ਗੱਲ ਕਰਦਾ ਸੀਗਾ ਸੋਸ਼ਲ ਮੀਡੀਆ ਦੀ ਪਾਵਰ ਦੀ, ਵੀ ਸੋਸ਼ਲ ਮੀਡੀਆ ਦੀ ਪਾਵਰ ਕੀ ਆ ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਹਾਂ। ਉਹ video ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਹੀ ਇਹ ਕੰਮ ਆ ਜਿਹੜਾ ਉਹ ਸੰਭਵ ਹੋ ਸਕਿਆ। ਤੇ ਨਾਲ ਸਾਡੇ ਹੋਰ ਸਾਥੀ ਖੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ, ਉਦਣ ਕੀ ਹੋਇਆ ਸੀਗਾ, ਸਾਰੀ ਘਟਨਾ ਤੁਸੀਂ ਉਹਦੇ ਮੌਜੂਦ ਸੀਗੇ ਇਸ ਦਿਨ?
ਹਾਂਜੀ, ਇੱਥੇ ਸੀਗੇ।
ਉਹ ਦੱਸਿਓ ਵੀਰੇ, ਉਹਦੇ ਬਾਰੇ ਕੀ ਹੋਇਆ ਸੀਗਾ ਉਸ ਦਿਨ।
ਉਸ ਟਾਈਮ ਅਸੀਂ ਇੱਥੇ ਸੀਗੇ, ਆ ਵੀਰ ਹੁਣੀ ਵੀ ਇੱਥੇ ਸੀਗੇ।
ਤੁਹਾਡੇ ਖੇਤ ਨੇ ਵੀਰੇ ਨੇੜੇ ਇੱਥੇ?
ਹਾਂ, ਆ ਖੇਤ ਆਪਣੇ ਨਾਲ ਲੱਗਦੇ।
ਜੀ।
ਇਹ ਪੰਧੀ ਕਾਫੀ ਟਾਈਮ ਤੋਂ ਬਾਅਦ ਟੁੱਟੀ ਆ। ਪ੍ਰਸ਼ਾਸਨ ਨੂੰ ਵੀ ਕਈ ਵਾਰੀ ਕਿਹਾ ਸੀ, ਸੂਏ ਮਹਿਕਮੇ ਨੂੰ ਵੀ ਕਿਹਾ ਸੀਗਾ, ਇਹ ਅਣਗੌਲੀ ਕਰਤੀ ਗੱਲ ਜੀ ਇਹਨਾਂ ਨੇ, ਤੇ ਉਪਰਾਲੇ ਕਰੇ ਆ ਕਈ ਵਾਰੀ ਪਰ ਕਦੇ ਰਾਸ ਨਹੀਂ ਆਏ।
ਜੀ। ਜੀ।
ਤੇ ਉਸ ਟਾਈਮ ਬੁੱਢਾ ਦਲ ਦਾ ਘੋੜੇ ਆ ਰਹੇ ਸੀਗੇ, ਉਹ ਅਸੀਂ ਵੀ ਸਾਹਮਣੇ ਹੀ ਖੜੇ ਸੀ। ਕੁਦਰਤੀ ਜਦੋਂ ਡਿੱਗ ਪਏ, ਪਾਣੀ ਦਾ ਵਹਾਅ ਤੇਜ਼ ਸੀ, ਉਹ ਸਵਰਗਵਾਸ ਹੋ ਗਿਆ ਘੋੜਾ।
ਹੂੰ।
ਤੇ ਉਦੋਂ ਬਾਅਦ ਚਲੋ video ਚੱਲੀ, video ਵਾਇਰਲ ਹੋਈ।
ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਆ ਵੀਰੇ ਜਿਹੜਾ ਹਾ- ਹਾਦਸਾ ਹੋਇਆ?
ਇਹ ਲਾ ਲਓ ਵੀ ਪੰਜ ਛੇ ਦਿਨ ਪਹਿਲਾਂ ਦੀ ਗੱਲ ਹੈ ਜੀ।
ਪੰਜ ਛੇ ਦਿਨ ਪਹਿਲਾਂ।
ਹਾਂਜੀ, ਤੇ ਚਲੋ ਘੋੜਾ ਵਿਚਾਰਾ ਸਵਰਗਵਾਸ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ video ਬਣੀ, video ਵਾਇਰਲ ਹੋ ਗਈ, ਤੇ ਇਹਨਾਂ ਦਾ ਬੱਚਾ ਪਰਮਜੀਤ ਸਿੰਘ ਬੇਦੀ ਪਰਿਵਾਰ ਆ ਜੀ ਸਾਡੇ, ਤੇ ਇਹਨਾਂ ਦਾ ਬੱਚਾ ਬਾਹਰ ਆ।
ਹੂੰ। ਜੀ।
ਉਹਨਾਂ ਨੇ ਜਦੋਂ ਦੇਖੀ, ਉਹਨਾਂ ਦੇ ਮਨ ਨੂੰ ਠੇਸ ਪਹੁੰਚੀ। ਇਹ ਫਿਰ ਬੇਦੀ ਪਰਿਵਾਰ ਕਹਿੰਦੇ ਅਸੀਂ ਇਹਨਾਂ ਦੀ ਵੀ ਹੈਲਪ ਕਰਨੀ ਹੈ ਜ਼ਰੂਰ, ਇੱਥੇ ਵੀ ਜਿੰਨਾ ਵੀ ਖਰਚਾ ਹੋਊ ਅਸੀਂ ਕਰਾਂਗੇ। ਅਸੀਂ ਧੰਨਵਾਦ ਇਹਨਾਂ ਪਰਿਵਾਰ ਦਾ ਰਿਣੀ ਆ ਜਿਨ੍ਹਾਂ ਨੇ ਉਪਰਾਲਾ ਕਰਕੇ ਰੇਲਿੰਗ ਦਾ ਪ੍ਰਬੰਧ ਕਰਿਆ।
ਜੀ।
ਚਲੋ ਵੀ ਕੱਲ੍ਹ ਨੂੰ ਵੱਡੀ ਕੋਈ ਖਤਰੇ ਹੋਣ ਤੋਂ ਟਲ ਸਕਦੀ ਆ।
ਜੀ।
ਤੇ ਬਾਕੀ ਅਸੀਂ ਇਹਨਾਂ ਦੇ ਹਮੇਸ਼ਾ ਰਿਣੀ ਰਹਾਂਗੇ ਜਿਨ੍ਹਾਂ ਨੇ ਰੇਲਿੰਗ ਲਵਾਈ ਆ।
ਜੀ। ਸੋ ਦੋਸਤੋ, ਜਿਵੇਂ ਵੀਰ ਹੋਣਾਂ ਨੇ ਦੱਸਿਆ ਕਿ ਪਿੰਡ ਹਠੂਰ ਤੋਂ ਪਰਮਜੀਤ ਸਿੰਘ ਬੇਦੀ ਪਰਿਵਾਰ ਵੱਲੋਂ ਜਿਹੜੀ ਇਹ ਸੇਵਾ ਇਹ ਕੀਤੀ ਗਈ ਆ, ਮੈਂ ਸਾਰੇ ਪਿੰਡ ਹਠੂਰ ਵੱਲੋਂ ਤੇ ਪਿੰਡ ਛੀਨੀਵਾਲ ਵੱਲੋਂ, ਸਿਰਫ ਇਹਨਾਂ ਦੋਨਾਂ ਪਿੰਡਾਂ ਵੱਲੋਂ ਨਹੀਂ, ਜੋ ਵੀ ਕੋਈ ਇੱਥੋਂ ਲੰਘਦਾ ਵਾ ਹਰ ਇੱਕ ਬੰਦੇ ਵੱਲੋਂ ਇਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ ਤੇ ਨਾਲ ਹੀ ਸੁਨੇਹਾ ਦਿੰਨਾ ਕਿ ਇਸ video ਨੂੰ, ਇਸ ਚੰਗੇ ਕੰਮ ਨੂੰ ਵੱਧ ਤੋਂ ਵੱਧ share ਕਰਿਓ। share ਕਰਨ ਦਾ ਮਤਲਬ ਦੋਸਤੋ ਸਿਰਫ ਮੇਰੇ ਕਹਿਣ ਦਾ ਇੰਨਾ ਹੀ ਆ ਵੀ ਜੇ ਕੋਈ ਚੰਗਾ ਕੰਮ ਹੁੰਦਾ ਤਾਂ ਉਹਨੂੰ share ਕਰਨਾ ਸਾਡਾ ਫਰਜ਼ ਬਣਦਾ ਵਾ। ਜੇ ਅਸੀਂ ਅੱਜ ਇਸ ਚੰਗੇ ਕੰਮ ਹੁੰਦੇ ਨੂੰ share ਕਰਾਂਗੇ ਤਾਂ ਕੱਲ੍ਹ ਨੂੰ ਕੋਈ ਦੇਖ ਕੇ ਜੇ ਕੋਈ ਚੰਗਾ ਕੰਮ ਹੁੰਦਾ ਦੇਖੂ ਤਾਂ ਉਹ ਚੰਗਾ ਸੋਚੂਗਾ। ਜੇ ਆਪਾਂ ਮਾੜੇ ਕੰਮ share ਕਰਦੇ ਹਾਂ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਸੋਸ਼ਲ ਮੀਡੀਆ ਮਾੜਾ ਵਾ। ਮੈਂ ਇਹੀ ਗੱਲ ਪਹਿਲਾਂ ਕਰਦਾ ਹਟਿਆ ਕਿ ਜੇ ਸੋਸ਼ਲ ਮੀਡੀਆ ਦੀ ਚੰਗੀ ਵਰਤੋਂ ਕੀਤੀ ਜਾਵੇ, ਚੰਗੇ ਕੰਮਾਂ ਨੂੰ, ਚੰਗੇ ਉਪਰਾਲਿਆਂ ਨੂੰ ਆਪਾਂ share ਕਰਾਂਗੇ ਤਾਂ ਚੰਗੇ ਲੋਕ ਹੋਰ ਜੁੜਦੇ ਨੇ। ਜਿਵੇਂ ਇਸ video ਨੂੰ ਦੇਖਣ ਤੋਂ ਬਾਅਦ ਅੰਕਲ ਜੀ ਹੁਣਾਂ ਦੇ ਮਨ ਦੇ ਵਿੱਚ ਇਹ ਚੰਗਾ ਆਈਡੀਆ, ਚੰਗਾ ਵਿਚਾਰ ਆਇਆ, ਇਸੇ ਤਰ੍ਹਾਂ ਆਪਣੀ ਇਸ video ਨੂੰ ਦੇਖਣ ਤੋਂ ਬਾਅਦ ਹੋਰ ਲੋਕਾਂ ਦੇ ਦਿਮਾਗ 'ਚ ਵੀ ਚੰਗੇ ਆਈਡੀਏ, ਚੰਗੇ ਵਿਚਾਰ ਆਉਣਗੇ। ਸੋ ਇਸ video ਨੂੰ ਵੱਧ ਤੋਂ ਵੱਧ share ਕਰਿਓ। ਇੱਕ ਵਾਰ ਫੇਰ ਅੰਕਲ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਦੋਸਤਾਂ ਦਾ ਬਹੁਤ ਧੰਨਵਾਦ, ਮਿਸਤਰੀ ਸਾਹਿਬ ਵੀਰਾ ਜਸਦੀਪ ਖੜਾ ਵਾ, ਇਹਨਾਂ ਦਾ ਬਹੁਤ ਧੰਨਵਾਦ। ਤੇ ਜਿੰਨੇ ਵੀ ਲੋਕ share ਕਰਨਗੇ ਇਸ video ਨੂੰ, ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।